ਹਾਂਜੀ, ਹੁਣ ਆਪਾਂ ਪ੍ਰੀ ਬੋਰਡ ਪੇਪਰਾਂ ਵਾਸਤੇ ਸ਼ਾਰਟ ਫਾਰਮ ਤਿਆਰ ਕਰ ਰਹੇ ਹਾਂ। ਇਹ ਸਿਰਫ ਪ੍ਰੀ ਬੋਰਡ ਪੇਪਰਾਂ ਵਾਸਤੇ ਨਹੀਂ ਹੈਗਾ, ਇਹ ਆਪਣੇ ਫਾਈਨਲ ਪੇਪਰਾਂ ਵਾਸਤੇ ਵੀ ਇਕੁਅਲੀ ਕੰਮ ਆਊ। ਆਪਾਂ ਉਹ ਚੀਜ਼ਾਂ ਚੱਕਾਂਗੇ ਜਿਹੜੀਆਂ ਛੋਟੀਆਂ ਵੀ ਹੋਣ, ਸੌਖੀਆਂ ਵੀ ਹੋਣ, ਜਿਨ੍ਹਾਂ ਦੇ ਪੇਪਰ 'ਚ ਆਉਣ ਦੀ ਪੋਸੀਬਿਲਿਟੀ ਜ਼ਿਆਦਾ ਹੋਵੇ। ਤਾਂ ਆਪਾਂ ਪਹਿਲਾਂ ਟਿਕ ਕਰਾਂਗੇ। ਸਭ ਤੋਂ ਪਹਿਲਾਂ A I ਆ ਗਿਆ ਜੀ, ਇਹ ਮੋਸਟ ਇੰਪੋਰਟੈਂਟ A I। Page number ਹੈਗਾ ਇਕਾਨਵੇਂ, ਇਕਾਨਵੇਂ। ਉਸ ਤੋਂ ਅੱਗੇ ਆ ਗਿਆ B M P, B M P। ਉਸ ਤੋਂ ਅੱਗੇ ਆ ਗਿਆ ਜੀ C D, C P U ਸਾਨੂੰ ਸਾਰਿਆਂ ਨੂੰ ਪਤਾ ਹੀ ਆ, DOS, D O S, okay. D S L, D S L ਆਪਣਾ ਇੱਕ ਸ਼ਾਰਟ ਕੁਐਸਚਨ ਵੀ ਹੈਗਾ। D S L, digital subscriber line, ਇਹ ਸ਼ਾਰਟ ਕੁਐਸਚਨ 'ਚ ਵੀ ਆਉਂਦਾ, ਤਾਂ ਇਹਨੂੰ D S L full form 'ਚ ਕਰੀ ਲਓ। ਉਸ ਤੋਂ ਅੱਗੇ ਆ ਗਿਆ ਜੀ D V D। D V D ਪੁਰਾਣਾ ਹੋ ਗਿਆ ਹੁਣ ਥੋੜ੍ਹਾ ਜਿਹਾ trend. Email, most important email। ਥੋੜ੍ਹੇ ਤਿੰਨ ਤਰ੍ਹਾਂ ਦੇ ਪੇਪਰ ਆਉਣਗੇ ਨਾ, ਤਿੰਨ ਤਰ੍ਹਾਂ ਦੇ A B C ਆਉਣਗੇ। ਜਦੋਂ A B C ਆਉਣਗੇ ਤਾਂ ਜੇ ਤੁਹਾਨੂੰ ਤਿੰਨ ਵੀ ਤਿੰਨ ਫੁੱਲ ਫਾਰਮ ਆਉਂਦੀਆਂ ਨੇ ਤਾਂ ਤਿੰਨਾਂ 'ਚ ਅਲੱਗ-ਅਲੱਗ ਹੋ ਗਏ, ਤਾਂ ਨੌ ਫੁੱਲ ਫਾਰਮ ਯਾਦ ਕਰਨੀਆਂ ਬਣਦੀਆਂ ਨੇ ਘੱਟੋ ਘੱਟ। ਤਾਂ ਆਪਾਂ ਵੀਹ ਤੀਹ ਕੁ ਤਾਂ ਜ਼ਰੂਰ ਕਰਾਂਗੇ। ਈਮੇਲ ਹੋ ਗਿਆ, ਜੀ ਬੀ ਛੋਟਾ ਵੀ ਆ ਤੇ ਕਾਮਨ ਵੀ ਆ, I B M, I B M। ਉਸ ਤੋਂ ਅੱਗੇ ਹੈਗਾ ਆਈ ਸੀ। ਆਈ ਸੀ ਆਪਣੇ ਲੈਸਨ ਦੇ ਵਿੱਚ ਹੈ, ਇੰਟੀਗ੍ਰੇਟਿਡ ਸਰਕਟ। ਅੱਗੇ ਆ I S D N, I S D N, ਠੀਕ ਹੈ, ਇਹ ਹੈਗਾ ਇੰਟੀਗ੍ਰੇਟਿਡ ਸਰਵਿਸਿਜ਼ ਡਿਜੀਟਲ ਨੈਟਵਰਕ। ਅੱਗੇ ਆ ਗਿਆ ਜੀ I S P, internet service provider, ਜਿਹੜੀਆਂ ਕਿ ਕੰਪਨੀਆਂ ਜਿਨ੍ਹਾਂ ਦਾ ਆਪਾਂ ਫੋਨ ਸਿੰਮ ਲੈਂਦੇ ਹਾਂ ਨਾ। I T ਬਹੁਤ ਇੰਪੋਰਟੈਂਟ ਹੈ ਜੀ, I T, K B kilobyte, M B megabyte. Modem most important, modem modem ਆਪਣੇ ਇੱਕ ਲੌਂਗ ਕੁਐਸਚਨ ਦੇ ਵਿੱਚ ਆਊਗਾ ਮੋਡਮ। ਇਹਦੀ ਜੇ ਫੁੱਲ ਫਾਰਮ ਪਤਾ ਹੋਊ ਤਾਂ ਆਪਾਂ ਫੁੱਲ ਫਾਰਮ ਲਿਖ ਦਾਂਗੇ। ਐਨ ਆਈ ਸੀ, ਪੂਰਾ ਕੰਪਿਊਟਰ ਲੈ ਗਿਆ ਲੈ ਲਿਆ, ਜੇ ਉਹਦੇ 'ਚ ਐਨ ਆਈ ਸੀ ਨਹੀਂ ਹੈਗਾ ਨਾ, ਤਾਂ ਆਪਾਂ ਇੰਟਰਨੈਟ ਨਹੀਂ ਚਲਾ ਸਕਦੇ। ਨੈਟਵਰਕ ਇੰਟਰਫੇਸ ਕਾਰਡ, ਜਿਹਦੇ ਨਾਲ ਉਹ ਨੈਟਵਰਕ ਦੇ ਕਨੈਕਸ਼ਨ ਨੇ ਜੁੜਨਾ। ਪੀ ਸੀ ਮੋਸਟ ਕਾਮਨ ਤੇ ਇੰਪੋਰਟੈਂਟ।
ਹਾਂਜੀ, P C, P N G, P N G, RAM ਅਤੇ ਰੋਮ ਦੋਨੋਂ ਇੰਪੋਰਟੈਂਟ। ਰੈਮ ਤੇ ROM, R A M R O M, random access memory, read only memory. Thank you. ਉਸ ਤੋਂ ਅੱਗੇ ਆ ਗਿਆ T B, terabyte, T C P I P, transmission control protocol, U P S, common use 'ਚ ਆਉਣ ਵਾਲਾ ਸ਼ਬਦ ਆ U P S, U R L ਤੇ U S B, then W W W. ਇਹ ਇੱਕ ਦੋ ਚੀਜ਼ਾਂ ਨਾ ਜਿਹੜੀਆਂ ਮੈਂ ਦੁਬਾਰਾ ਟਿਕ ਕਰਵਾਉਣੀ ਆ ਤੁਹਾਨੂੰ, ਮਤਲਬ ਇਹਦੇ ਵਿੱਚ ਹਲਕੀ ਅੰਡਰਲਾਈਨ ਕਰ ਲਿਓ, ਜਿਨ੍ਹਾਂ ਦੇ ਸੱਠ ਪਰਸੈਂਟ ਚਾਂਸ ਨੇ ਵੀ ਆਉਣਗੀਆਂ ਤੁਹਾਡੇ ਪੇਪਰ 'ਚ। ਇੱਕ ਤਾਂ A I ਨੂੰ ਕਰ ਲਓ, ਡਬਲ ਅੰਡਰਲਾਈਨ ਕਰ ਲਿਓ, ਜਿਹੜੇ ਸਾਰਾ ਨਹੀਂ ਯਾਦ ਕਰ ਸਕਦੇ ਉਹ ਜ਼ਰੂਰ ਕਰ ਲਿਓ। ਆ ਗਿਆ ਜੀ C D, C P U, C P U, D S L, ਕਿਉਂਕਿ ਤੁਹਾਡੇ ਲੈਵਲ ਦਾ ਜਿਵੇਂ ਡੋਸ ਆ ਉਹ ਸੱਤਵੀਂ 'ਚ ਵੀ ਆ ਜਾਂਦਾ। ਈਮੇਲ, ਈਮੇਲ, ਆਈ ਸੀ, ਇਹਨਾਂ ਤੇ ਡਬਲ ਸ਼ੋਰਿਟੀ ਕਰ ਲਿਓ ਵੀ ਇਹਨਾਂ ਦੀ possibility. I S P, I T, N I C, RAM, ROM, U R L, U S B, W W W. ਹੁਣ ਇਹ ਡਬਲ ਸ਼ੋਰ ਕਰਨ ਦਾ ਮਤਲਬ ਇਹ ਆ ਵੀ ਜਿਹੜੇ ਤਾਂ ਹੈਗੇ ਆ ਥੋੜ੍ਹੇ ਜਿਹੇ ਨਲਾਇਕ ਬੱਚੇ ਮੇਰੇ ਵਰਗੇ, ਉਹ ਡਬਲ ਟਿੱਕ ਵਾਲੇ ਨੂੰ ਯਾਦ ਕਰ ਲਿਓ। ਜਿਹੜੇ ਹੈਗੇ ਇੰਟੈਲੀਜੈਂਟ, ਜਿਨ੍ਹਾਂ ਨੇ ਜਿਹਨਾਂ ਨੂੰ ਲੱਗਦਾ ਵੀ ਜੇ ਤਿੰਨ ਨੰਬਰਾਂ ਦਾ ਵੀ ਆਉਂਦਾ, ਚਾਰ ਦਾ ਵੀ ਆਉਂਦਾ, ਮੈਂ ਛੱਡਣੇ ਨਹੀਂ ਨੰਬਰ, ਉਹਨਾਂ ਨੇ ਸਾਰੇ ਟਿੱਕ ਵਾਲੇ ਕਰਨੇ ਆ। ਠੀਕ ਆ, ਚਲੋ।